ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ।
ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ।
ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ। ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ। ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ ਲਾਇਆ ਇਹਨੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ। ਆਹ ਵੇਖ ਲਓ ਜੀ ਮਕਬੂਲਪੁਰਾ, ਜਿੱਥੇ ਗੰਦਾ ਨਾਲੇ ਦੀ ਨਾ ਬੈਕ ਸਾਈਡ ਤੇ ਸੜਕ ਬਣੀ ਆ। ਆਹ ਕੁੜੀ ਨੇ ਹੁਣੇ ਹੁਣੇ ਸਮੈਕ ਦਾ ਟੀਕਾ ਲਾਇਆ। ਇਹਦੇ ਕੋਲ ਆਪਣੇ ਪੈਰਾਂ ਤੇ ਨਹੀਂ ਖਲੋਤਾ ਜਾਣ ਡਿਆ। ਉਮਰ ਦੇ ਹਿਸਾਬ ਨਾਲ ਭਰ ਜਵਾਨੀ ਮੁਟਿਆਰ ਆ। ਤੇ ਆਹ ਹਾਲਾਤ ਆ ਸਾਡੇ ਪੰਜਾਬ ਦੇ। ਇਹ ਮਕਬੂਲਪੁਰੇ ਤੋਂ ਜਿੱਥੇ ਗੰਦਾ ਨਾਲਾ ਸੀ, ਉੱਥੇ ਸੜਕ ਬਣੀ ਆ। ਤੇ ਇਹ ਐਮਐਲਏ ਜੀਵਨ ਜੋਤ ਦੇ ਇਲਾਕੇ 'ਚ ਪੈਂਦੀ ਆ। ਸਾਹਮਣੇ ਬਿਲਕੁਲ ਪੁਲਿਸ ਚੌਂਕੀ ਵੀ ਆ। ਆਹ ਹਾਲਾਤ ਆ ਸਾਡੇ ਪੰਜਾਬ ਦੇ। ਨੌਜਵਾਨ ਤੇ ਨਸ਼ੇ 'ਚ ਗਲਤਾਨ ਹੈਗੀ ਸੀ, ਹੁਣ ਮੁਟਿਆਰਾਂ ਦਾ ਆਹ ਹਾਲ ਹੋਇਆ ਪਿਆ। ਪਰ ਨੌਜਵਾਨ ਕੁੜੀ ਆ, ਹੁਣੇ ਸਮੈਕ ਦਾ ਟੀਕਾ।